ਅੱਜ ਦੀ ਕਹਾਣੀ ਨਾ ਇੱਕ ਮਾਲੀ ਦੀ ਹੈ, ਜਿਹਨੂੰ ਆਪਣੇ ਬਗੀਚੇ ਦੇ ਉੱਤੇ ਬਹੁਤ ਹੀ ਮਾਣ ਸੀ। ਗੱਲ ਕੀ ਸੀ, ਉਹਦਾ ਸਾਰਾ ਦਿਨ ਬਗੀਚੇ 'ਚ ਲੰਘਦਾ। ਫੁੱਲ ਪੌਦੇ ਲਾਏ ਹੁੰਦੇ, ਵੀਡਿੰਗ ਕਰਦਾ ਰਹਿੰਦਾ, ਉਹਨਾਂ ਨੂੰ ਪਾਣੀ ਦਿੰਦਾ, ਫਿਰ ਦੇਖ ਦੇਖ ਕੇ ਬਹੁਤ ਖੁਸ਼ ਹੁੰਦਾ। ਅੱਜ ਉਹ ਬਗੀਚੇ ਦੇ ਵਿੱਚੋਂ ਟਹਿਲਦਾ ਜਾ ਰਿਹਾ ਸੀ ਤੇ ਵੇਖਿਆ ਵੀ ਇੱਕ ਨੁੱਕਰ ਦੇ ਉੱਤੇ ਇੱਕ ਵੀਡ ਉੱਗਿਆ ਹੈ, ਨਦੀਨ ਉੱਗਿਆ ਹੈ। ਸੋਚਿਆ ਇਹਨੂੰ ਪੱਟ ਦਿਆਂ। ਫਿਰ ਕਹਿੰਦਾ ਕਿ ਅੱਜ ਮੈਂ ਬਹੁਤ ਥੱਕ ਗਿਆ, ਕੱਲ੍ਹ ਨੂੰ ਦੇਖਾਂਗੇ। ਇੱਕ ਤੇ ਨਦੀਨ ਹੈ, ਇਹਨੂੰ ਮੈਂ ਕੱਲ੍ਹ ਨੂੰ ਪੱਟ ਦਿਆਂਗਾ। ਬਗੀਚੇ ਤੋਂ ਗੇੜਾ ਮਾਰ ਕੇ ਉਹ ਘਰ ਆ ਕੇ ਸੌਂ ਜਾਂਦਾ। ਸਵੇਰ ਹੁੰਦੀ ਹੈ ਤਾਂ ਉਹਨੂੰ ਕਿਤੇ ਐਮਰਜੈਂਸੀ 2 ਹਫ਼ਤਿਆਂ ਲਈ ਕਿਤੇ ਬਾਹਰ ਜਾਣਾ ਪੈਂਦਾ। ਉਹ ਸਵੇਰੇ ਉੱਠਦਾ, ਤਿਆਰ ਹੋ ਕੇ ਨਿਕਲ ਜਾਂਦਾ। ਪਰ 2 ਹਫ਼ਤੇ ਬਾਅਦ ਜਦੋਂ ਘਰ ਆਉਂਦਾ, ਬਗੀਚੇ 'ਚ ਜਾਂਦਾ, ਤਾਂ ਉਹ ਦੇਖ ਕੇ ਸ਼ੌਕ ਹੋ ਜਾਂਦਾ। ਅੱਧੇ ਤੋਂ ਵੱਧ ਬਗੀਚਾ ਨਦੀਨ ਨਾਲ ਭਰਿਆ ਹੋਇਆ ਸੀ। ਸ਼ਾਇਦ ਬਾਅਦ 'ਚ ਉਹਦੇ ਮੀਂਹ ਆ ਗਿਆ ਸੀ। ਵੇਖ ਕੇ ਉਹਦਾ ਮਨ ਉਦਾਸ ਹੋ ਗਿਆ। ਹੁੰਦਾ ਨਾ ਸਾਡੇ ਨਾਲ ਵੀ, ਇੱਕ ਨੈਗੇਟਿਵ ਥਾਟ ਸਾਡੇ ਦਿਮਾਗ 'ਚ ਜਦੋਂ ਆ ਜਾਂਦਾ, ਉਹਨੂੰ ਕੱਢਣਾ ਬਹੁਤ ਜ਼ਰੂਰੀ ਹੋ ਜਾਂਦਾ। ਉਵੇਂ ਹੀ ਜਿਵੇਂ ਇੱਕ ਨਦੀਨ ਨੂੰ ਟਾਈਮ 'ਤੇ ਕੱਢਿਆ, ਅਸੀਂ ਬਾਕੀ ਦੇ ਨਦੀਨ ਤੋਂ ਬਚ ਸਕਦੇ ਹਾਂ। ਜੇ ਉਹ ਥਾਟ ਨੂੰ ਲੰਬੇ ਟਾਈਮ ਦੇ ਲਈ ਆਪਣੇ ਦਿਮਾਗ 'ਚ ਛੱਡ ਦਿੱਤਾ ਜਾਵੇ ਨਾ ਵੀ ਚਲੋ ਕੋਈ ਨਹੀਂ, ਇੱਕ ਨੈਗੇਟਿਵ ਥਾਟ ਹੈ, ਜਦੋਂ ਉਹ 'ਤੇ ਵਰਕ ਨਹੀਂ ਕਰਦੇ ਤਾਂ ਫਿਰ ਉਹ ਹੋਰ ਦੀ ਹੋਰ ਇੱਕ ਲੜੀ ਬਣ ਜਾਂਦੀ ਹੈ ਅਤੇ ਬਹੁਤ ਸਾਰੇ ਨੈਗੇਟਿਵ ਥਾਟਸ ਨੂੰ ਕੱਢਣਾ ਬਹੁਤ ਮੁਸ਼ਕਿਲ ਹੈ, ਕਿਉਂਕਿ ਇੱਕ ਨੈਗੇਟਿਵ ਥਾਟ ਨੂੰ ਲੜਨ ਲਈ ਵੀ ਕਈ ਪੋਜ਼ੀਟਿਵ ਥਾਟਸ ਆਉਣੇ ਜ਼ਰੂਰੀ ਨੇ, ਫਿਰ ਜਾ ਕੇ ਉਹ ਨੈਗੇਟਿਵ ਜਿਹੜਾ ਉਹ ਪੋਜ਼ੀਟਿਵ 'ਚ ਕਨਵਰਟ ਹੁੰਦਾ। ਹੁੰਦਾ ਨਾ, ਇੱਕ ਨੈਗੇਟਿਵ ਥਾਟ ਜਾਂ ਇੱਕ ਗਲਤ ਫਹਿਮੀ ਜਿਹੜੀ ਦਿਮਾਗ 'ਚ ਬਹਿ ਜਾਏ ਤੇ ਉਹ ਸਾਡੀ ਪੂਰੀ ਦੀ ਪੂਰੀ ਐਨਰਜੀ ਲੈ ਜਾਂਦੀ ਹੈ। ਫਿਰ ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਸਾਡੇ 'ਚ ਘਰ ਕਰ ਜਾਂਦੀ ਹੈ ਉਦਾਸੀ, ਨੈਗੇਟਿਵ ਗੱਲਾਂ। ਤਾਂ ਉਹਨੂੰ ਜਦੋਂ ਹੀ ਨੈਗੇਟਿਵ ਥਾਟ ਆਉਂਦਾ ਤਾਂ ਕੋਸ਼ਿਸ਼ ਕਰੋ ਕਿ ਉਹ ਤੋਂ ਬਚੀਏ ਅਤੇ ਜੇ ਉਹਨੂੰ ਕੱਢ ਸਕਦੇ ਹਾਂ ਤਾਂ ਕੱਢੀਏ। ਸਾਡੀ ਜ਼ਿੰਦਗੀ ਜਿਹੜੀ ਆ ਉਹ ਨਿਰਾਸ਼ਾ ਤੋਂ ਬਚ ਸਕਦੀ ਹੈ। ਮੈਨੂੰ ਇਹ ਕਹਾਣੀ ਬੜੀ ਪਿਆਰੀ ਲੱਗੀ ਹੈ, ਬਹੁਤ ਛੋਟੀ ਜਿਹੀ ਪਰ ਸਬਕ ਹੈ ਬਹੁਤ ਸੋਹਣਾ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਦੱਸੋ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਜਸਵੀਰ ਕੌਰ ਅਤੇ ਤੁਸੀਂ ਵੇਖ ਰਹੇ ਹੋ JdhaliwalTalks। ਜੇ ਤੁਹਾਨੂੰ ਮੇਰੀ ਸਟੋਰੀ ਚੰਗੀਆਂ ਲੱਗਦੀਆਂ ਨੇ, ਤੁਸੀਂ JdhaliwalTalks ਨੂੰ ਫੋਲੋ ਕਰ ਸਕਦੇ ਹੋ ਟਿਕਟੋਕ, ਇੰਸਟਾਗ੍ਰਾਮ, YouTube ਤੇ ਫੇਸਬੁੱਕ ਤੇ। ਹਰ ਹਫਤੇ ਇੱਕ ਨਵੀਂ ਸਟੋਰੀ ਸੁਣਨ ਲਈ ਆਪਾਂ ਮਿਲਦੇ ਹਾਂ ਅਗਲੇ ਹਫਤੇ।